ਊ ਗੁਰਲਾਲ ਸਿੰਘ ਜੀ, ਓ ਗੁਰਲਾਲ ਸਿਆਂ, ਕੀ ਹਾਲ ਨੇ?
ਆਏ ਹਾਂ ਬਾ ਹਾਂ ਬਾ ਮਾਰਦਾ ਮਾਰਦਾ ਮਾਰ ਰੱਬ ਨੇ ਮਾਰ ਮਾਰ।
ਕਿਹਨੇ ਮਾਰਤਾ? ਨਹੀਂ ਮਾਰਦਾ ਰੱਬ ਤੈਨੂੰ, ਰੱਬ ਨੇ ਤੈਨੂੰ ਇੱਥੇ ਭੇਜਿਆ ਯਾਰ ਬਾਪੂ ਹੈ, ਰੱਬ ਨੇ ਤਾਂ ਇੱਥੇ ਭੇਜਤਾ।
ਹਾਂ ਹਾਏ ਹਾਏ
ਰੱਬ ਕਹਿੰਦਾ ਜਾ ਕੇ ਗੁਰਲਾਲ ਦਾ ਇਲਾਜ ਕਰਾਓ। ਸਾਨੂੰ ਵੀ ਰੱਬ ਦਾ ਫੋਨ ਆਇਆ ਸੀ, ਉਹ ਕਹਿੰਦੇ ਗੁਰਲਾਲ ਸਿੰਘ ਦਾ ਇਲਾਜ ਕਰਾਓ।
ਹਾਏ।
ਬਾਪੂ ਸਾਰੀ ਉਮਰ ਕੀ ਕੰਮ ਕਰਦਾ ਸੀ ਤੂੰ?
ਪਹਿਲਾਂ ਸੀਰ ਕਰਦਾ ਰਿਹਾ ਮੈਂ, ਪਹਿਲਾਂ ਨਿੱਕਾ ਹੁੰਦਾ ਠੇਕਿਆਂ ਤੇ ਲਾਇਆ, ਆ ਕੇ ਪੰਜ ਚਾਰ ਪੰਜ ਸੌ ਰੁਪਈਆ ਲੈਂਦੇ।
ਤੇ ਸੀਰੀ ਰਲਦਾ ਸੀਗਾ ਪਿੰਡ 'ਚ ਹੀ ਆਪਦੇ?
ਆਪਦੇ ਪਿੰਡ 'ਚ,
ਸਾਰੀ ਪਿੰਡ, ਸਾਰੀ ਉਮਰ ਪਿੰਡ 'ਚ ਹੀ ਸੀਰ ਰਲਿਆ।
ਪਿੰਡ ਜੀ ਪਿੰਡ ਜੀ ਜੀ ਪਿੰਡ ਜੀ ਸਾਰਾ
ਤੇ ਹੁਣ ਉਹ ਜਿਨ੍ਹਾਂ ਨਾਲ ਸੀਰ ਰਲਦਾ ਸੀ ਕਿਸੇ ਨੇ ਮਦਦ ਨਹੀਂ ਕੀਤੀ?
ਕ- ਕਰੀ ਆ ਆ ਦੇ ਦਿੰਦੇ ਵੀ ਰੋਟੀ ਟੁੱਕ।
ਹੂੰ ਮੈਂ ਰੋਟੀ ਟੁੱਕ ਦੇ ਦਿੰਦੇ ਆ।
ਹਾਂ
ਠੀਕ ਹੈ ਬਾਪੂ, ਕੋਈ ਨਸ਼ਾ ਤਾਂ ਨਹੀਂ ਕਰਦਾ ਬਾਪੂ?
ਨਾ।
ਠੀਕ ਆ। ਤੇ ਤੇਰੇ ਬੱਚੇ ਕਿੰਨੇ ਆ?
ਨਾ ਗਈਆਂ।
ਅੱਛਾ, ਵਿਆਹ ਹੋਇਆ ਸੀ?
ਨਾ, ਪਹਿਲਾਂ ਤੋਂ ਨਹੀਂ ਆ।
ਠੀਕ ਹੈ। ਭਰਾ?
ਭਰਾ ਬਥੇਰੇ ਆ, ਭੈਣ ਇੱਕ ਸੀ ਸਾਡੀ, ਭੈਣ ਇੱਕ ਸੀ।
ਤੇਰਾ ਨਾਂ ਗੁਰਲਾਲ ਸਿੰਘ ਆ? ਹੈ?
ਦੋ ਤਿੰਨ ਨਾਂ ਲੈਂਦੇ ਆ, ਕਿੱਲੀ ਵੀ ਕਹਿੰਦੇ ਆ, ਗਰਲਾਲ ਵੀ ਕਹਿੰਦੇ ਆ, ਚਾਹੇ ਹਰੇਕ ਬੰਦੇ ਦੋ ਤਿੰਨ ਨਾਂ ਹੁੰਦੇ ਆ। ਹੂੰ।
ਕਿੰਨੀ ਉਮਰ ਹੋ ਗਈ ਬਾਪੂ ਤੇਰੀ?
ਮੇਰੀ ਉਮਰ ਪ- ਪ- ਪੰਜਾਹ ਸਾਲਾਂ ਤੋਂ ਵੱਧ ਹੋਈ
ਮੈਨੂੰ ਤਾਂ ਬਾਪੂ ਐ ਨਾ ਤੂੰ ਸੱਤਰ ਅੱਸੀਆਂ ਦਾ ਵਾ।
ਹੈਂ, ਹੋ ਸਕਦੀ ਹੈ, ਮੈਂ ਕਿਹੜਾ ਪੜ੍ਹਿਆ ਵਾਂ ਪੁੱਤ, ਮੈਂ ਪ- ਕਿਹੜਾ ਪੜ੍ਹਿਆ
ਹੂੰ
ਪਹਿਲਾਂ ਪਸ਼ੂ ਹੁੰਦੇ ਸੀਗੇ ਜੀ ਇਹਦੇ ਕੋਲੇ, ਬੱਕਰੀਆਂ ਬੁੱਕਰੀਆਂ ਰੱਖੀਆਂ ਹੁੰਦੀਆਂ ਸੀਗੀਆਂ ਜੀ।
ਵਾਂ।
ਹੂੰ
ਇੱਕ ਦੋ ਕੁੱਤੇ ਰੱਖੇ ਹੁੰਦੇ ਸੀਗੇ ਜੀ। ਮੰਨ ਲਓ ਉਹਨਾਂ ਨਾਲ ਇਹਦਾ ਬਹੁਤ ਪ੍ਰੇਮ ਸੀਗਾ। ਮੰਨ ਲਓ ਜਿਵੇਂ ਇਕੱਲਾ ਰਹਿੰਦਾ ਸੀ ਅਤੇ ਉਹਦਾ ਕਰਕੇ ਮੰਨ ਲਓ ਵੀ ਜਿਵੇਂ ਬੰਦਾ ਚਿੜਚਿੜਾ ਨਹੀਂ ਹੋ ਜਾਂਦਾ ਜੀ, ਜਦੋਂ ਪਿੰਡ ਦੇ ਲੋਕ ਬੁਲਾਉਣੋਂ ਹਟ ਜਾਂਦੇ ਆ ਜਾਂ ਉਵੇਂ ਮੰਨ ਲਓ ਫਿਰ ਚਿੜਚਿੜਾ ਹੋ ਜਾਂਦਾ ਬੰਦਾ, ਅਪਸੈਟ ਹੋ ਜਾਂਦਾ ਜੀ।
ਉਹਨਾਂ ਦੇ ਲਈ ਵੀ ਰੋਟੀਆਂ ਪਕਾਉਣ ਲੱਗ
ਉੱਦਾਂ ਫਿਰ ਲੋਕਾਂ ਨੂੰ ਕਹਿਣਾ ਵੀ ਯਾਰ ਇਹਨੂੰ ਤੁਸੀਂ ਪਿਆਰ ਨਾਲ ਟਰੀਟ ਕਰੋ, ਵੀ ਇਹ ਠੀਕ ਵੀ ਹੋ ਜਾਂਦਾ ਸੀਗਾ ਜੀ ਵਿੱਚ ਦੀ। ਫਿਰ ਜਦੋਂ ਮੰਨ ਲਓ ਕਿਸੇ ਨਾਲ ਕੋਈ ਮਾੜਾ ਮੋਟਾ ਝਗੜਾ ਹੋ ਜਾਣਾ ਇਕੱਲੇ ਦਾ, ਇਹਦੇ ਕੁੱਤੇ ਦੇ ਮਾਰਨਾ ਕਿਸੇ ਨੇ, ਅਤੇ ਇਹ ਫਿਰ ਉਵੇਂ, ਕਿਉਂਕਿ ਕੁੱਤਿਆਂ ਨੂੰ ਬਹੁਤ ਪਿਆਰ ਕਰਦਾ ਸੀਗਾ ਜੀ ਇਹ, ਕੋਈ ਐਂ ਨਹੀਂ ਹੈਗਾ ਸੀਗਾ ਜੀ, ਬਸ ਇਕੱਲੇਪਨ ਨੇ ਇਹ ਇਕੱਲੇਪਨ ਦਾ ਸ਼ਿਕਾਰ ਹੋ ਗਿਆ।
ਕੁੱਤੇ ਤਾਂ ਉਹ ਮੇਰੇ ਬਰਾਬਰ ਦੀ ਬਾਂਹ ਸੀ।
ਅੱਛਾ, ਕੀ ਨਾਂ ਸੀ ਉਹਨਾਂ ਦਾ?
ਇੱਕ ਦਾ ਤਾਂ ਜੋਨੀ ਸੀ, ਇੱਕ ਦਾ ਨਾਂ ਸੀਗਾ ਕਾਲੂ।
ਹੂੰ ਕਾਲੂ, ਜੋਨੀ ਤੇ ਕਾਲੂ ਹੈ, ਦੋਨੇ ਮਰ ਗਏ ਹੁਣ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਗੁਰਲਾਲ ਸਿੰਘ ਇਹ ਉਹ ਬਜ਼ੁਰਗ ਨੇ ਪੰਜਾਬ ਦੇ ਜਿਨ੍ਹਾਂ ਨੇ ਪੰਜਾਬ ਦੀ ਬੰਜਰ ਧਰਤੀ ਟਿੱਬਿਆਂ ਨੂੰ ਪੱਟ-ਪੱਟ ਕੇ ਜਰਖੇਜ ਧਰਤੀ ਬਣਾਇਆ।
ਬੜੇ ਟਿੱਬੇ ਭਾਰੀ ਹੁੰਦੇ, ਬਹੁਤ ਵੱਡੇ, ਐਡੀਆਂ ਐਡੀਆਂ ਬੂਆਂ ਹੁੰਦੀਆਂ ਤੇ ਖਿੱਪ ਹੁੰਦੇ।
ਹੂੰ ਪਤਾ ਸਾਨੂੰ ਬਾਪੂ, ਸਾਡੇ ਵੀ ਬਾਪੂਆਂ ਨੇ ਸਾਰਿਆਂ ਨੇ ਆਹੀ ਕੁਛ ਕੀਤਾ ਹਨਾ।
ਹਾਂ,
ਤੇ ਸਾਰੀ ਉਮਰ ਸੀਰੀ ਰਲਦਾ ਰਿਹਾ, ਸਾਂਝੀ ਰਲਦਾ ਰਿਹਾ।
ਐ ਬਸ ਹਾਂਜੀ, ਬਾਕੀ
ਜ਼ਿਮੀਂਦਾਰ ਦੀ ਤਾਂ ਜ਼ਮੀਨ ਸੀ, ਕਿੱਲੇ ਵੱਧਦੇ ਗਏ, ਕੋਠੀਆਂ ਪੈ ਗਈਆਂ, ਧੀਆਂ ਪੁੱਤ ਕੈਨੇਡਾ ਅਮਰੀਕਾ ਚਲੇ ਗਏ, ਉਹ ਤਾਂ ਸ਼ਾਹ ਬਣ ਗਏ, ਸਰਦਾਰ ਬਣ ਗਏ।
ਉਹਦਾ ਬਣ
ਪਰ ਜਿਨ੍ਹਾਂ ਨੇ ਵਿਚਾਰਿਆਂ ਨੇ ਸਾਰੀ ਉਮਰ ਢੂਹੀ ਨਹੀਂ ਸਿੱਧੀ ਕਰਕੇ ਦੇਖੀ, ਕਹੀ ਚਲਾ ਚਲਾ ਜ਼ਮੀਨਾਂ ਸਿੱਧੀਆਂ ਕਰ ਕਰਕੇ, ਵੱਟਾਂ ਪਾ ਪਾ ਕੇ, ਹਲ ਵਾਹ ਵਾਹ ਕੇ ਉਹਨਾਂ ਨੂੰ ਸਰਦਾਰ ਬਣਾਇਆ ਤੇ ਉਹ ਅੱਜ ਰੋਟੀ ਪਾਣੀ ਤੇ ਹੀ ਗੱਲ ਮੁਕਾ ਦਿੰਦੇ ਆ ਵੀ ਚੱਲ ਪ੍ਰਸ਼ਾਦਾ ਪਾਣੀ ਦਿੰਦੇ ਆ ਅਸੀਂ।
ਵਾਹਿਗੁਰੂ।
ਇਹਨਾਂ ਨੂੰ ਲੋੜ ਆ ਜਿਹੜੀ ਭਰਾਵੋ, ਉਹ ਹੈਗੀ ਆ ਆਪਣੇਪਣ ਦੀ, ਸਾਥ ਦੀ, ਆਪਣੇ ਪਿਆਰ ਦੀ। ਜੇ ਆਪਣਾ ਬਰਾਬਰ ਦਾ ਭਰਾ ਹੁੰਦਾ ਫਿਰ ਵੀ ਤਾਂ ਆਪਾਂ ਕਰਦੇ ਹੀ। ਤੇ ਮਜ਼ਦੂਰ ਤੇ ਕਿਸਾਨ ਦਾ ਜਿਹੜਾ ਰਿਸ਼ਤਾ ਨਾ, ਉਹ ਕਿਸੇ ਭਰਾ ਤੋਂ ਘੱਟ ਨਹੀਂ ਭਾਈ, ਕਿਉਂਕਿ ਮਜ਼ਦੂਰ ਨੇ ਤਾਂ ਇੱਕ ਕੋਠਾ ਪਾਇਆ ਤੇ ਜਵਾਕ ਵਿਆਹ ਲਏ, ਨਾ ਪੜ੍ਹਾ ਸਕਿਆ ਚੱਜ ਨਾਲ ਤੇ ਨਾ ਕੋਠੀਆਂ ਲੈ ਸਕਿਆ, ਨਾ ਕਾਰਾਂ ਪਾ ਲੈ ਸਕਿਆ, ਨਾ ਜ਼ਮੀਨਾਂ ਲੈ ਸਕਿਆ।
ਤੇ ਵੀ ਮਸਾਂ ਪੂਰਾ ਹੁੰਦਾ ਸੀ। ਹਾਂਜੀ।
ਕਈਆਂ ਦੇ ਤਾਂ ਵਿਆਹ ਵੀ ਨਹੀਂ ਹੋਏ ਬਾਪੂ ਗੁਰਲਾਲ ਵਰਗਿਆਂ ਦੇ, ਸਾਰੀ ਜ਼ਿੰਦਗੀ ਸੀਰੀ ਪੁਣੇ 'ਚ ਹੀ ਸਾਂਝੀ ਰਲਾ ਕੇ ਕੱਢਤੀ।
ਨਹੀਂ ਨਹੀਂ,
ਤੇ ਪਰ ਜਦੋਂ ਬੁਢਾਪਾ ਆਉਂਦਾ ਫਿਰ ਫਿਰ ਨਾ ਤਾਂ ਭਤੀਜੇ, ਨਾ ਭਾਣਜੇ, ਨਾ ਭਰਾ, ਨਾ ਕੋਈ ਮਾਮੇ ਦਾ ਪੁੱਤ, ਨਾ ਕੋਈ ਮਾਸੀ ਦਾ ਪੁੱਤ, ਨਾ ਕੋਈ ਚਾਚੇ ਦਾ ਪੁੱਤ, ਕੋਈ ਨਹੀਂ ਭਾਈ ਫਿਰ ਖੜਦਾ, ਕੋਈ ਨਹੀਂ।
ਕੰਮ ਹੀ ਕਰਿਆ ਸਾਰੀ ਉਮਰ ਕੰਮ 'ਚ। ਹੂੰ। ਕੋਈ ਸਾਥ ਨਹੀਂ। ਹੂੰ।
ਇਹੀ ਜਦੋਂ ਇਹਦੇ ਹੱਡ ਪੈਰ ਚੱਲਦੇ ਸੀ, ਤਕੜਾ ਸੀ ਪੂਰਾ, ਉਦੋਂ ਇਹਨੂੰ ਤਾਇਆ ਤਾਇਆ ਕਹਿਣ ਵਾਲੇ ਵੀ ਬਹੁਤ ਸੀ, ਉਦੋਂ ਇਹਨੂੰ ਚਾਚਾ ਚਾਚਾ ਕਹਿਣ ਵਾਲੇ ਵੀ ਬੜੇ ਸੀ, ਉਦੋਂ ਵੱਡੇ ਭਾਈ ਛੋਟੇ ਭਾਈ ਕਹਿਣ ਵਾਲੇ ਵੀ ਬਹੁਤ ਸੀ।
ਬੜੇ ਬੜੇ ਬੱਕਰੀਆਂ ਚਾਰੀਆਂ, ਬੜੇ ਹੀ ਬੱਕਰੀਆਂ ਬੱਕਰੀਆਂ ਚਾਰੀਆਂ ਬਹੁਤ ਹੀ ਬਹੁਤ ਵਾਧੂ।
ਪਰ ਅੱਜ ਕੋਈ ਨਹੀਂ।
ਅੱਜ ਨਹੀਂ, ਅੱਜ ਕੋਈ ਇਹ ਕਹਿੰਦੇ ਆ।
ਅੱਜ ਕਿੱਲੀ ਆ, ਆਹ ਕਿੱਲੀ ਪਿਆ ਓਏ, ਉਹ ਕਿੱਲੀ ਮਰਿਆ ਨਹੀਂ ਹਜੇ ਤੱਕ।
ਹੂੰ। ਇਹ ਕਹਿੰਦੇ ਆ
ਤੇ ਧੰਨਵਾਦ ਆ ਬਾਈਆਂ ਦਾ ਜਿਹੜੇ ਲੈ ਕੇ ਆਏ ਇੱਥੇ ਤੱਕ।
ਆ ਲੈ ਕੇ ਆਇਆ ਮੈਂ ਤਾਂ ਇਹਨਾਂ ਦੇ ਪੈਰ ਪੂਜਦਾ।
ਸ਼ੁਕਰੀਆ ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ। ਇਹ ਬਾਈ ਸਰਪੰਚ ਆ, ਸਿਧਾਣਾ ਪਿੰਡ ਆ, ਰਾਮਪੁਰਾ ਫੂਲ ਤਹਿਸੀਲ ਪੈਂਦੀ ਆ, ਜ਼ਿਲ੍ਹਾ ਬਠਿੰਡਾ ਪੈਂਦਾ। ਤੇ ਬਾਈ ਤੁਸੀਂ ਇਸ ਵਾਰ ਸਰਪੰਚ ਬਣੇ ਹੋ?
ਹਾਂਜੀ ਸਰ।
ਹਾਂਜੀ ਹਾਂਜੀ।
ਮੌਜੂਦਾ ਸਰਪੰਚ ਆ ਬਾਈ। ਤੁਹਾਡਾ ਕੀ ਨਾਮ ਵੀਰੇ?
ਅੰਗਰੇਜ਼ ਸਿੰਘ ਹੈ ਬਾਈ, ਪੰਚ ਆ।
ਪੰਚ।
ਹਾਂਜੀ ਹਾਂਜੀ,
ਹਾਂਜੀ, ਅੰਗਰੇਜ਼ ਸਿੰਘ।
ਕੀ ਨਾਂ?
ਅੰਗਰੇਜ਼ ਸਿੰਘ ਹੈ।
ਅੰਗਰੇਜ਼ ਸਿੰਘ। ਤੁਹਾਡਾ ਵੀਰੇ?
ਜਸਕਰਨ ਜੀ।
ਸਰਪੰਚ ਸਾਹਿਬ ਤੁਹਾਡਾ ਕੀ ਨਾਂ?
ਜਗਸੀਰ ਸਿੰਘ।
ਜਗਸੀਰ ਸਿੰਘ, ਹਰਵਿੰਦਰ ਸਿੰਘ।
ਹਰਵਿੰਦਰ ਸਿੰਘ ਜੀ।
ਤੇ ਇਹ ਚਾਰੇ ਭਰਾ ਬਾਪੂ ਨੂੰ ਇੱਥੇ ਸਾਡੇ ਕੋਲੇ ਪਹੁੰਚਦਾ ਕਰਨ ਆਏ ਨੇ। ਬਾਪੂ ਦੀਆਂ ਸਾਨੂੰ ਵੀਡੀਓ ਆ ਰਹੀਆਂ ਸੀ, ਕਈ ਦਿਨਾਂ ਤੋਂ ਗੱਲ ਹੋ ਰਹੀ ਸੀਗੀ, ਹਾਲਤ ਬਹੁਤ ਮਾੜੀ ਸੀ। ਉਹ ਵੀ ਵੀਡੀਓ ਦੇਖੋ ਤੁਸੀਂ ਬਾਪੂ ਜੀ ਦੀ ਕੀ ਹਾਲਤ ਸੀ ਉਸ ਟਾਈਮ। ਉਹ ਹਾਲਾਤ ਦੇਖ ਕੇ ਹੀ ਸਾਡੇ ਮਨ 'ਚ ਵੀ ਭਾਵਨਾ ਹੋਈ ਵੀ ਵਾਕਈ ਬਾਪੂ ਨੂੰ ਜ਼ਰੂਰਤ ਆ, ਵੀ ਇਸ ਤੋਂ ਵੱਧ ਮਾੜੇ ਹਾਲਾਤ ਹੋਰ ਕੀ ਹੋਣਗੇ ਇਨਸਾਨ ਦੇ।
ਮੇਰਾ ਹੀ ਪੂਰਾ ਹੀ ਆ।
ਦੇਖੋ ਬਾਪੂ ਕਿਵੇਂ ਪਿੰਡਾ ਵੱਢੀ ਜਾਂਦਾ, ਕਿਉਂਕਿ ਇਸ਼ਨਾਨ ਕੀਤੇ ਹੀ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਕੱਪੜੇ ਬਦਲੇ ਹੀ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਚੰਗਾ ਖਾਣਾ ਖਾਧਾ ਹੀ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ।
ਖੁਰਕ ਲੜੀ ਜਾਂਦੀ ਆ, ਖੁਰਕ ਲੜੀ ਜਾਂਦੀ ਆ, ਖੁਰਕ ਹੀ ਲੜੀ ਜਾਂਦੀ ਮੇਰੇ ਤਾਂ। ਹਾਂ ਕਾਹਤੋਂ
ਬਸ ਅਰਦਾਸ ਕਰਿਓ ਇੱਥੇ ਬਾਪੂ ਜੀ ਨੂੰ ਮਾਣ ਸਤਿਕਾਰ ਭਰਿਆ ਜੀਵਨ ਮੈਂ ਬਤੀਤ ਕਰਨ ਬਾਪੂ। ਅਸੀਂ ਬਾਪੂ ਦੇ ਪੁੱਤ ਬਣ ਸਕੀਏ। ਬਾਪੂ ਦਾ ਇਲਾਜ ਆ ਜਿਹੜਾ, ਬਾਪੂ ਦਾ ਚੂਲਾ ਟੁੱਟਿਆ ਹੋਇਆ ਬਾਈ ਦੱਸਦੇ ਆ, ਚੂਲਾ ਕਹਿੰਦੇ ਪਵਾਇਆ ਵੀ ਸੀ, ਉਹ ਫੇਰ ਤਿਲਕ ਗਿਆ ਹੁਣ, ਤੇ ਉਹਦਾ ਆਪਰੇਸ਼ਨ ਹੋ ਸਕੇ ਤੇ ਬਾਪੂ ਆਪਣੇ ਪੈਰਾਂ ਤੇ ਹੋ ਕੇ ਆਪਣਾ ਜੀਵਨ ਬਤੀਤ ਕਰ ਸਕੇ। ਕਿਉਂਕਿ ਜਿਨ੍ਹਾਂ ਨੇ ਸਾਰੀ ਉਮਰ ਇੰਨੀ ਮਿਹਨਤ ਕੀਤੀ ਆ, ਉਹ ਉਹਨਾਂ ਲਈ ਮੰਜੇ ਤੇ ਬਹਿਣਾ ਹੀ ਆਪਣੇ ਆਪ 'ਚ ਇੱਕ ਵੱਡਾ ਵੱਡੀ ਸਜ਼ਾ ਉਹਨਾਂ ਲਈ। ਤੇ ਇਹ ਸਜ਼ਾ ਤੋਂ ਬਾਪੂ ਬਚ ਸਕੇ, ਬਾਪੂ ਠੀਕ ਹੋ ਜਾਵੇ, ਬਾਪੂ ਤੁਰਦਾ ਫਿਰਦਾ ਹੋ ਜਾਵੇ, ਇਹ ਬਾਪੂ ਗੁਰਲਾਲ ਸਿੰਘ ਵਾਸਤੇ ਅਰਦਾਸ ਕਰੇ। ਤੇ ਪਿੰਡ ਸਿਧਾਣਾ ਵਾ ਤੇ ਜ਼ਿਲ੍ਹਾ ਬਠਿੰਡਾ ਵਾ ਬਾਪੂ ਗੁਰਲਾਲ ਸਿੰਘ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਬਾਪੂ ਆਪਣਾ ਘਰ ਆ। ਆ ਜਿੰਨੇ ਵੀਰੇ ਬੈਠੇ ਦੇਖਦਾ ਨਾ ਤੂੰ, ਇੱਧਰ ਵੀ ਦੇਖ ਬਾਪੂ ਕਿੰਨੇ ਬੈਠੇ ਆ ਇੱਧਰ ਦੇ। ਤੇਰਾ ਜੀ ਬਹੁਤ ਲੱਗਿਆ ਕਰਨਾ ਇੱਥੇ।